ਕਰ ਗਿਆ ਜੀ ਪ੍ਰਸ਼ੀਲ ਜੀ ਹਾਂਜੀ ਸਰ ਜੀ ਸਾਡੇ ਕੋ ਰਿਪੋਰਟ ਹੋਇਆ ਸੀਗਾ ਇੱਕ ਸੁਜੀਤ कौर ਨਾਂ ਦੀ ਲੇਡੀ ਹੈ ਸੁੰਦਰ ਨਗਰ ਦੀ ਇਹਨਾਂ ਨੇ ਦੱਸਿਆ ਸੀ ਕਿ ਇਹ ਇਕੱਲੇ ਹੀ ਘਰ ਚ ਰਹਿੰਦੇ ਐ ਐਨ ਆਰ ਆਈ ਨੇ ਇਕੱਲੇ ਹੀ ਘਰ ਚ ਰਹਿੰਦੇ ਐ ਬਾਹਰੋਂ ਆਏ ਹੋਏ ਸੀ ਇਹਨਾਂ ਨੇ ਦੱਸਿਆ ਵੀ ਰਾਤ ਨੂੰ ਕਰੀਬ ਕੋਈ 12:30 1 ਵਜੇ ਦੇ ਕਰੀਬ ਇਹਨਾਂ ਦੇ ਘਰ ਕੋਈ ਦੋ ਮੁੰਨੇ ਨੌਜਵਾਨ ਬਫਲਡ ਫੇਸ ਸੈਂਟਰ ਕੋਲੇ ਤੇ ਜਿਹਦੇ ਕੋਲ ਦਾਤਰ ਸੀਗਾ ਦਾਤਰ ਵੀ ਲੋਕ ਤੇ ਉਹਨਾਂ ਨੇ ਇਹ ਗਹਿਣੇ ਜਿਹਦੇ ਵਿੱਚ ਚੈਨੀ ਇਹਨਾਂ ਦੀਆਂ ਦੋ ਵਾਲੀਆਂ ਦੋ ਟੋਪਸ ਔਰ ਦੋ ਸ਼ਾਂਪਾਂ ਤੇ ਦੋ ਘੜੀਆਂ ਤੇ ਇੱਕ ਮੋਬਾਈਲ ਫੋਨ ਇਹ ਜਿਹੜਾ ਸਮਾਨ ਹੈ ਇਹਨਾਂ ਦੇ ਕੋਲੋਂ ਜਿਹੜਾ ਉਹ ਕੋਕੇ ਤੇ ਲੈ ਗਏ ਇਹਦੀ ਜਿਹੜੀ ਹੈ ਜਦੋਂ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਅਸੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਇਹ ਸਾਨੂੰ ਪਤਾ ਲੱਗਾ ਵੀ ਇੱਕ ਸਰਵਨ ਸਿੰਘ son of ਪrakash deep singh ਨਾ ਦਾ ਵਿਅਕਤੀ ਹੈ ਜਿਹੜਾ ਖੁੰਦਰੀ ਪਿੰਡ ਸਿਧਵਾਬੇਟ ਦਾ ਦੇ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਵੈ ਤੇ ਬੇਸਿਕਲੀ ਇਹ ਲੇਡੀ ਦਾ ਭਤੀਜਾ ਹੀ ਹੈ ਲੇਡੀ ਦੇ ਭਰਾ ਦਾ ਮੁੰਡਾ ਹੀ ਹੈ ਕੁਝ ਦਿਨ ਪਹਿਲੇ ਉੱਥੇ ਰਹਿ ਕੇ ਗਿਆ ਸੀਗਾ ਇਹ ਤੇ ਇੱਕ ਅੱਗੇ ਉਹਦੇ ਮਾਮੇ ਦਾ ਮੁੰਡਾ ਆ ਕਰਨ ਜਿਹੜਾ ਵੈ ਇਹ ਹੈਗਾ ਵੈ ਸੁਪਨਿਸਰਮਪੁਰ ਥਾਣੇ ਦੇ ਵਿੱਚ ਪੈਂਡ ਪੈਂਦਾ ਹੈ ਦਾ ਤਾਰੇ ਚਟ ਉੱਥੇ ਦਾ ਰਹਿਣ ਵਾਲਾ ਹੈ ਇਹਨਾਂ ਦੋਨਾਂ ਨੇ ਮਿਲ ਕੇ ਜਿਹੜਾ ਰਾਤ ਨੂੰ ਇਹ ਇਸ ਕਰਨਾ ਨੂੰ ਅੰਜਾਮ ਦਿੱਤਾ ਕਿਉਂਕਿ ਇਹਨਾਂ ਦੋਨਾਂ ਨੂੰ ਜਿਹੜਾ ਨਾ ਥਾਣਾ ਸਿਟੀ ਦੀ ਪੀਸਲਮ ਰਿਤਾ ਕਰ ਲਿਆ ਗਿਆ ਔਰ ਇਹਨਾਂ ਦੇ ਕੋਲ ਜਿਹੜਾ ਸਾਰਾ ਸਾਮਾਨ ਜਿਹੜਾ ਬਰਾਮਦ ਕਰ ਲਿਆ ਗਿਆ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਜਿਹੜਾ ਚਾਰ ਜਨਾਂ ਦਾ ਜੋੜਾ ਦੋ ਘੜੀਆਂ ਇਹਨਾਂ ਦੇ ਕੋਲੋਂ ਮੰਮਲੀਆਂ ਜਿਹੜਾ ਸਾਮਾਨ ਜਿੰਨਾ ਜਿਹੜਾ ਸੋਨਾ ਸੀਗਾ ਜਿਹੜੀ ਕਿ ਟੋਟਲ 100% ਜਿਹੜੀ ਹੈ ਔਰ ਕਮਲੀ ਇਹਨਾਂ ਦੇ ਕੋਲੋਂ ਕਰ ਲਈ ਗਈ ਹੈ ਸਰ ਇਹਨਾਂ ਦੀ ਕੋਈ ਕ੍ਰਿਮੀਨਲ ਡਾਇਰੀ ਨਹੀਂ ਹੈ ਜੀ ਹਾਂ ਇਹਨਾਂ ਦੇ ਕੋਲ ਜੀ ਇਹਨਾਂ ਤੇ ਪਹਿਲੇ ਵੀ ਕੇਸ ਰਿਸਟਰਡ ਹੈਗੇ ਆ ਦੋਨਾਂ ਦੇ ਉੱਪਰ ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਹੈਗੇ ਆ ਵੱਖ-ਵੱਖ ਤਰ੍ਹਾਂ ਦੇ ਸਿੰਮਰਪੁਰ ਥਾਣਾ ਦੇ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲੇ ਵੀ ਨਾ ਜਿਹੜੇ ਪਰਚੇ ਦਰਜ ਨੇ ਸਰ ਉਸ ਲੇਡੀ ਨੇ ਦੱਸਿਆ ਸੀ ਕਿ ਮੇਰੇ ਘंटो ਘਾੜੀ 10 ਲੱਖ ਦਾ ਨੁਕਸਾਨ ਆ ਕਿ ਸਹੀ ਸੀਗਾ ਹੋ ਜੀ 10 ਲੱਖ ਤਾਂ ਨਹੀਂ ਬਟ ਇੱਕ ਕਰੀਬ ਸਾਢੇ 3 ਟੋਲੇ ਜਿਹੜਾ ਸੋਨਾ ਬਣਦਾ ਜੋ ਕਿ ਅ ਘੜੀਆਂ ਕੁੜੀਆਂ ਪਾਗੇ ਕਰੀਬ ਸਾਢੇ 4-5 ਲੱਖ ਰੁਪਏ ਦਾ ਜਿਹੜਾ ਸਾਰਾ ਟੋਟਲ ਜਿਹੜਾ ਮੁੱਲ ਬਣ ਜਾਂਦਾ ਸਰ ਇਹ ਕਿੰਨੇ ਜਣੇ ਸੀਗੇ ਇਹ ਦੋ ਜਣੇ ਸੀਗੇ ਜੀ ਤੇ ਇਹਨਾਂ ਦਾ ਕੋਈ ਹੋਰ ਸਾਥੀ ਵਗੈਰਾ ਨੇ ਇਹ ਦੋ ਨਾਂਈ ਸੀ ਇਹਨਾਂ ਦੋਨਾਂ ਨੇ ਇਸ ਘਟਨਾ ਦਾ ਨਾਮ ਦਿੱਤਾ। ਇਹ ਪਹਿਲੀ ਚੋਰੀ ਇਹਨਾਂ ਕੁਤਰੀਆਂ ਨੇ ਕੀਤੀ ਜਾਂ ਹੋਰ ਵੀ ਇਹਨਾਂ ਨੇ ਕੋਈ ਕੁਇਤੀ ਇਹਨਾਂ ਕੁਦਰ ਏਰੀਆ ਚ ਨਹੀਂ ਹਜੇ ਤੱਕ ਜਿਹੜਾ ਸਾਡੇ ਜਿਹੜੀ ਇਨਵੈਸਟੀਗੇਸ਼ਨ ਚੱਲਿਆ ਵਾ ਹਜੇ ਤੱਕ ਜਿਹੜਾ ਇਹੋ ਹੀ ਆਇਆ ਵੀ ਇੱਥੇ ਇਹਨਾਂ ਨੇ ਇਹੋ ਚੋਰੀਆਂ ਕੀਤੀਆਂ ਬਾਕੀ ਇਹਨਾਂ ਨੇ ਹੋਰ ਪਹਿਲੇ ATM ਵੀ ਤੋੜਿਆ ਸੀਗਾ ਤੇ ਹੋਰ ਚੋਰੀਆਂ ਦੀਆਂ ਵਾਰਦਾਤਾਂ ਆਪਣੇ ਥਾਂ ਇੰਡੀਆ ਦੇ ਵਿੱਚ ਕੀਤੀਆਂ ਨੇ ਉਹਦੇ ਵਿੱਚ ਵੀ ਇਹ ਵੌਂਟਡ ਨੇ। ਸਰ ਹੁਣ ਕੀ ਕਰਵਾਈ ਕੀਤੀ ਜਾ ਰਹੀ? ਕੋਣ ਅਸੀਂ ਜਿਹਨਾਂ ਦੇ ਕੁਲਵਾ ਬੰਦ ਕਰ ਲਿਆ ਇਹਨਾਂ ਦਾ ਮੋਰ ਜਿਹੜਾ ਰਿਮਾਂਡ ਲੈ ਕੇ ਹੋਰ ਬ੍ਰੀਕਿੰਗ ਨਾਲ ਕੋਸ਼ਿਸ਼ ਕੀਤੀ ਜਾਏਗੀ। ਤੇ ਹੋਰ ਵੀ ਦੇਖਿਆ ਜਾਏਗਾ ਬੋਰ ਕ੍ਰਿਕਰੀ ਕੋਲ ਸਰ ਇੱਕ ਕਰਕੂਸਰਾ ਰੋਡ ਤੇ 17 ਨੰਬਰ ਬਾੜ ਦੇ ਵਿੱਚ ਵੀ ਲੇਡੀਜ਼ ਨੂੰ ਬੰਨ ਕੇ ਜਿਹੜਾ ਲੁੱਟ ਕੇ ਲੈ ਗਏ ਕਿ ਉਹ ਵੀ ਹਲਾ ਫੇਸ ਹੋਈ ਚੋਰੀ ਕਰਨ ਸਾਡੇ ਉੱਤੇ ਵੀ ਲੱਗੇ ਆ ਉਹ ਵੀ ਅਸੀਂ ਜਰਾ ਕੋਲ ਜਰਾ ਉਹ ਉਹ ਵੱਖਰਾ ਹੈ ਉਹ ਸੁਲਤਾਨਪੁਰ ਰੋਧੀ ਸਾਈਡ ਗੋਵਿੰਦਪਾਲ ਸਾਈਡ ਨੂੰ ਉਧਰ ਨੂੰ ਅਸੀਂ ਟਰੈਕ ਕਰ ਰਹੇ ਆ ਔਰ ਉਹ ਵੀ ਜਦੀ ਉਸ ਕੁਝ ਚੀਜ਼ਾਂ ਦਾ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਉਹ ਵੀ ਜਲਦੀ ਅਸੀਂ ਜੜਾ ਟਰੇਸ ਕਰ ਲਾਂਗੇ ਸਰ ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਗਈ ਹੈ ਇਹਨਾਂ ਤੇ ਕੇਸ ਰਜਿਸਟਰ ਕੀਤਾ ਗਿਆ ਜੀ ਰੋਬਰੀ ਦਾ ਕੇਸ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਆਲਰੇਡੀ ਦਰਜ ਸੀਗਾ ਉਹਦੇ ਚਿੰਨਾਂ ਦੀ ਗ੍ਰਿਫਤ देश दुनिया की हर खबर सबसे पहले देखने के लिए फॉलो करें सर्वजन न्यूज यूट्यूब फेसबुक इंस्टाग्राम और व्हाट्सएप चैनल पर